ਸਰ ਜਿਹੜਾ ਅਨਕਾਉਂਟਰ ਮਾਮਲਾ ਹੋਇਆ ਸਰ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਸਰ ਕਹਿੰਦੇ ਆ ਵੈਰਵਾਲ 18 ਦੀ ਪੁਲਿਸ ਪਾਰਟੀ ਨੇ ਇੱਕ ਨਾਕਾ ਲਾਇਆ ਹੋਇਆ ਸੀ ਕਿ ਉੱਥੇ ਜਿਹੜਾ ਨਾਕੋਕੇ ਬ੍ਰਿਜ ਹੈ ਉੱਥੇ ਲਾਇਆ ਸੀ ਤੇ ਉਥੋਂ ਨਾਕੇ ਚ ਇੱਕ SUV ਆਈ ਹੈ ਉਹ ਗੱਡੀ ਨਾਕਾ ਬ੍ਰੇਕ ਕਰਕੇ ਤੇ ਅੱਗੇ ਭਜਾ ਕੇ ਲੈ ਗਈ ਉਹ ਵਿਦਆਊਟ ਨੰਬਰ ਸੀ ਜੀ ਪੁਲਿਸ ਪਾਰਟੀ ਨੇ ਪਿੱਛੇ ਚੇਜ਼ ਕੀਤਾ ਜਦੋਂ ਅੱਗੇ ਗੱਡੀਆਂ ਗੱਡੀ ਲਾ ਕੇ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਨਾਲ ਹੀ ਲੜਕਿਆਂ ਦੇ ਵਿੱਚੋਂ ਇੱਕ ਸ਼ੀਸ਼ਾ ਡਾਊਨ ਕਰਕੇ ਤੇ ਉਹਨੇ ਫਾਇਰ ਕੀਤਾ ਪੁਲਿਸ ਪਾਰਟੀ ਦੇ ਜੋ ਦੋ ਤੇ ਬਾਰੀ ਜਵਜੇ ਜਿੰਦੇ ਕਰਕੇ ਗੱਡੀ ਜਿਹੜੀ ਸੀ ਉਥੋਂ ਸਲਿੱਪ ਕਰ ਗਈ। ਉੱਥੇ ਰੋਕ ਕੇ ਨਾਲ ਦੇ ਵਾਲੀ ਪੁਲਿਸ ਪਾਰਟੀ ਅੱਗੇ ਗਈ ਤੇ ਉਹਨੂੰ ਗੱਡੀ ਤੋਂ ਇਹ ਵੀ ਜਦੋਂ ਗੱਡੀ ਇਹਦੀ ਵੀ ਰੋਕੀ ਤੇ ਨੇ ਜਦੋਂ ਉੱਤਰ ਕੇ ਤੇ ਭੱਜਿਆ ਤੇ ਪੁਲਿਸ ਪਾਰਟੀ ਨੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ। ਇਹਨੇ ਦੋਹਾਂ ਹੱਥਾਂ 'ਚ ਦੋ ਪਿਸਟਲ ਫੜੇ ਹੋਏ ਸੀ। ਪਰ ਫੋਰਚੂਨੇਟਲੀ ਉਹ ਜਿਹੜਾ ਪੁਲਿਸ ਪਾਰਟੀ ਨੂੰ ਕਿਤੇ ਹਿਟ ਨਹੀਂ ਕੀਤਾ ਤੇ ਇਹ ਕ੍ਰਾਸ ਜਿਹੜਾ ਫਾਇਰ ਸੀਗਾ ਉਹਨ ਤੇ ਚੱਕ ਕੋਲੀ ਜਾ ਕੇ ਉਹਦੀ ਲਾਪੇ ਵੱਜੀ। ਉਹ ਜ਼ਖਮੀ ਹਾਲਤ ਦੇ ਉੱਤੇ ਡਿੱਗ ਪਿਆ ਉਹਨੂੰ ਡਿੱਗਣ ਤੇ ਤੇ ਉਹਦੇ ਜਿਹੜੇ ਦੋਵੇਂ ਜਿਹੜੇ ਪਿਸਟਲ ਸੀਗੇ ਉਹ ਬਰਾਂ ਪੱਲੂਟ ਕਰਦੇ ਇੱਕ ਚੋ ਦੋ ਰੌਂਦ ਤੇ ਦੋ ਜਿਹੜੇ ਉਹਨੇ ਖਾਲੀ ਚਲਾਏ ਜਿਹੜੇ ਕੀਤੇ ਸੀ ਦੋ ਕੋਲ ਉੱਥੋਂ ਮਿਲ ਗਏ ਐਕਸਯੂਵੀ ਦਾ ਨੰਬਰ ਵੈਰੀਫਾਈ ਕੀਤਾ ਜਾ ਰਿਹਾ ਇਹ ਲੜਕਾ ਰਕੇਸ਼ ਭਾਰਤੀ ਤੇ ਇਹ ਹੈਗਾ ਪਿਆਸਤਾ ਰਹਿਣ ਵਾਲਾ ਤੇ ਬਾਕੀ ਇਹਦੇ ਬਾਰੇ ਹੋਰ ਫਰਦਰ ਕਰ ਰਹੇ ਹਾਂ ਮੋਕ ਤੇ ਇਹ ਸਰ ਇਕੱਲਾ ਜਣਾ ਆ ਰਿਹਾ ਸਰ ਗੱਡੀ ਤੇ ਇਹ ਇਕੱਲਾ ਹੀ ਆ ਰਿਹਾ ਸੀ ਪਰ ਇਹਦੇ ਬਾਰੇ ਪਤਾ ਕੀਤਾ ਸਾਰਾ ਕਰ ਰਹੇ ਆ ਪਤਾ ਵੀ ਹੁਣ ਕਿੱਥੋਂ ਪਿਸਟਲ ਲੈ ਤੇ ਕੀ ਕਿਉਂ ਕਿਉਂ ਜਾ ਰਿਹਾ ਸੀ ਕਿਉਂ ਇਹਨੇ ਗੱਡੀ ਦੀ ਬਿਲਾ ਨੰਬਰ ਲਾਈ ਸੀ ਠੀਕ ਥੈਂਕ ਯੂ